ਨਾਜਾਇਜ਼ ਸਬੰਧਾਂ ਦੇ ਚੱਲਦੇ ਇੱਕ ਟਰੱਕ ਦੇ ਡਰਾਈਵਰ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਦੱਸਦੇ ਕਿ ਇਸ ਟਰੱਕ ਦੇ ਡਰਾਈਵਰ ਦੇ ਆਪਣੀ ਹੀ ਭਾਬੀ ਦੇ ਨਾਲ ਨਾਜਾਇਜ਼ ਸਬੰਧ ਸਨ ਤੇ ਫਿਰ ਭਾਬੀ ਤੇ ਉਸਦੇ ਪੁੱਤਰ ਨੇ ਮਿਲ ਕੇ ਆਪਣੇ ਇੱਕ ਹੋਰ ਪ੍ਰੇਮੀ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਖੁਦ ਹੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਪੁਲਿਸ ਨੇ ਆ ਕੇ ਹਾਲਾਤਾਂ ਦਾ ਜਾਇਜ਼ਾ ਲਿਆ। ਜਦੋਂ ਇਸ ਔਰਤ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਹ ਸਾਰਾ ਮਾਮਲਾ ਸਾਹਮਣੇ ਆਇਆ। ਇੱਕ ਤਰੀਕੇ ਦੇ ਨਾਲ ਪੂਰਾ ਭੇਤ ਖੁੱਲ੍ਹ ਗਿਆ। ਮਾਮਲਾ ਖੇਮਕਰਨ ਦੇ ਕਸਬਾ ਭਿੱਖੀਵਿੰਡ ਤੋਂ ਸਾਹਮਣੇ ਆਇਆ। ਦੱਸਦੇ ਕਿ ਇਸ ਕਤਲ ਦੀ ਸ਼ਿਕਾਇਤ ਆਰੋਪੀ ਭਾਬੀ ਦੇ ਵੱਲੋਂ ਹੀ ਦਿੱਤੀ ਗਈ ਸੀ। ਕਹਾਣੀ ਇਹ ਬਣਾਈ ਗਈ ਕਿ ਕਿਸੇ ਨੇ ਉਸ ਦੇ ਦਿਓਰ ਦਾ ਕਤਲ ਕਰ ਦਿੱਤਾ। ਪੁਲਿਸ ਨੇ ਆ ਕੇ ਹਾਲਾਤਾਂ ਦਾ ਜਾਇਜ਼ਾ ਲਿਆ, ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ ਭਾਬੀ, ਉਸ ਦਾ ਪੁੱਤਰ ਔਰ ਇਸ ਭਾਬੀ ਦੇ ਕਿਸੇ ਹੋਰ ਦੇ ਨਾਲ ਵੀ ਨਾਜਾਇਜ਼ ਸਬੰਧ ਸਨ। ਉਸ ਦੀ ਮਿਲੀ ਭੁਗਤ ਦੇ ਨਾਲ ਇੱਕ ਟਰੱਕ ਡਰਾਈਵਰ ਦਾ ਕਤਲ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ 5 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਦੇ ਵਿੱਚ ਮਨਜੀਤ ਕੌਰ ਤੇ ਉਸ ਦੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਬਾਕੀਆਂ ਦੀ ਭਾਲ ਵਾਸਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹਦੇ ਬਾਰੇ ਮੈਨੂੰ ਵੀਰ ਜੀ ਪਤਾ ਨਹੀਂ ਪਤਾ, ਦਿਓਰ ਆ ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ 'ਚ ਇੱਦਾਂ ਤੇ ਰਾਤ ਆਏ ਵੱਢ ਗਏ।
ਕਿੰਨੇ ਕੁ ਬੰਦੇ ਜਿਹੜੇ ਆਏ ਤੁਹਾਡੇ ਘਰੇ ਹੁਣ?
ਪੰਜ ਜਣੇ।
ਕੀ ਨਾਂ ਸੀ ਇਹਨਾਂ ਦਾ ਵੀਰ ਦਾ?
ਸਤਨਾਮ।
ਕਿੰਨੇ ਕੁ ਦਾ ਟਾਈਮ ਜਿਹੜਾ ਰਾਤ ਵਾਲਾ ਤੁਸੀਂ ਦੱਸਣ ਦੇ ਜੀ?
12 ਵਜੇ।
ਠੀਕ ਹੈ। ਤੇ ਜਿਹੜਾ ਮਤਲਬ ਕਿ ਤੁਸੀਂ ਦੱਸਣ ਦੇ ਘਰੇ ਆ ਕੇ ਬੰਦੇ ਪਏ ਆ, ਮਤਲਬ ਕਿ ਤੁਸੀਂ ਦੱਸਣ ਦੇ ਦਾਤਰ ਦੂਤਰ ਵੀ ਮਾਰੇ, ਕਿਸ ਜਗ੍ਹਾ ਤੇ ਮਾਰੇ ਇਹਨਾਂ ਨੇ?
ਉਹਨਾਂ ਨੇ ਸਿਰ 'ਚ ਮਾਰੇ ਤੇ ਬਸ ਢਿੱਡ ਤੇ।
ਠੀਕ ਹੈ।
ਹਾਂਜੀ, ਪੰਜ ਜਣੇ।
ਕਿੰਨੇ ਜਣੇ ਆਏ ਸੀ ਉਹ? ਤੇ ਕੋਈ ਕਾਰਨ ਦੱਸਿਆ ਉਹਨਾਂ ਨੇ ਵੀ ਕਿਉਂ ਅਸੀਂ ਮਾਰ ਰਹੇ ਹਾਂ ਦਾਤਰ, ਜਾਂ ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਉਹਨਾਂ ਨੇ ਆਖਿਆ ਵੀ ਸਾਡੀ ਕੁੜੀ ਦਾ ਚੱਕਰ ਆ, ਸਾਡੀ ਕੁੜੀ ਨਾਲ ਗੱਲ ਕਰਦਾ ਨੇ, ਕੁੜੀ ਲਿਆਂਦੀ ਸਾਡੀ, 3-4 ਦਿਨ ਹੋ ਗਏ ਪਾਸੇ।
ਕੁੜੀ ਦਾ ਪਤਾ ਤੁਹਾਨੂੰ ਕਿੱਥੋਂ ਦੀ?
ਮੈਨੂੰ ਨਹੀਂ, ਛੋਟੀ ਨਨਾਣ ਮੇਰੇ ਨੂੰ ਪਤਾ, ਮੈਨੂੰ ਨਹੀਂ ਇੰਨਾ ਗੱਲ ਦਾ ਪਤਾ।
ਇਹ ਤੁਸੀਂ ਉਹ ਜਗ੍ਹਾ ਵਿਖਾਓਗੇ ਜਿੱਥੇ ਬੈਠੇ ਨੇ ਦਾਤਰ ਮਾਰੇ?
ਜਗ੍ਹਾ ਉੱਥੇ ਸੋਫੇ ਤੇ ਬੈਠੇ ਹੋਣੇ।
ਦਿਖਾਓ।
ਵੇਖੋ ਉਹਨਾਂ ਨੂੰ।
ਹਾਂਜੀ।
ਇੱਥੇ ਬੈਠਾ ਪੈਗ ਲਾਉਣ ਡਿਆ ਸੀ।
ਤੇ ਤੁਹਾਡੇ ਕਹਿਣ ਮੁਤਾਬਕ ਇੱਥੇ ਬੈਠਾ ਜਿਹੜਾ ਸਤਨਾਮ ਸਿੰਘ ਪੈਗ ਲਾ ਰਿਹਾ ਸੀ ਤੇ ਜਿਹੜੇ ਪੰਜ ਵਿਅਕਤੀ ਆਏ ਮੂੰਹ ਸਿਰ ਬੰਨ੍ਹ ਕੇ, ਉਹਨਾਂ ਨੇ ਉੱਪਰ ਦਾਤਰਾਂ ਨਾਲ ਹਮਲਾ ਕੀਤਾ।
ਹਾਂਜੀ। ਹਾਂਜੀ।
ਕੋਈ ਇੱਥੇ ਬਲੱਡ ਵਗੈਰਾ, ਕੋਈ ਖੂਨ ਖਾਨ ਦੇ ਕੋਈ ਛਿੱਟੇ ਜਾਂ ਕੋਈ ਹੈਗਾ ਵੀ ਇੱਥੇ?
ਕੁਛ ਨਹੀਂ ਨਾ, ਨਿਸ਼ਾਨ ਨਹੀਂ ਰਹਿਣ।
ਜਦੋਂ ਇਹ ਵਾਰਦਾਤ ਹੋਈ ਸੀ, ਤੁਸੀਂ ਘਰੇ ਕਿੰਨੇ ਜੀ ਸੀ?
ਐਂ ਘਰੇ ਮੇਰੀਆਂ ਦੋ ਬੇਟੀਆਂ ਤੇ ਮੇਰਾ ਬੇਟਾ ਬਸ।
ਤੇ ਜਦੋਂ ਇਹ ਵਾਰਦਾਤ ਹੋਈ, ਤੁਸੀਂ ਕੋਈ ਲਾਗੇ ਆਂਢ ਗੁਆਂਢ ਜਾਂ ਤੁਸੀਂ ਕੋਈ ਰੌਲਾ ਨਹੀਂ ਪਾਇਆ ਕੋਈ ਇਹਨੂੰ ਫੋਨ?
ਰੌਲਾ ਪਾਇਆ ਸੀ ਤੇ ਉਹਨਾਂ ਪਿਸਤੌਲ ਰੱਖਿਆ ਮੇਰੇ ਧੌਣ ਤੇ ਬੂਹਾ ਮੇਰਾ।
ਤੇ ਤੁਸੀਂ ਫੋਨ ਵਗੈਰਾ ਜਿਹੜਾ ਤੁਹਾਡਾ ਕੋਈ ਕਿਸੇ ਨੂੰ ਕੀਤਾ ਨਹੀਂ ਫੋਨ, ਕੋਈ ਪੁਲਿਸ ਸਟੇਸ਼ਨ ਜਾਂ?
ਫੋਨ ਮੇਰਾ ਖੋਹ ਕੇ ਉਹਨਾਂ ਸੁੱਟਤਾ, ਫੋਨ ਵੀ ਨਹੀਂ ਲੱਭਾ ਮੈਨੂੰ।
ਇੱਕ ਤੁਸੀਂ ਦੱਸਣ ਦੇ ਤੁਹਾਨੂੰ ਅੰਦਰ ਤਾੜ ਕੇ ਉਹਨਾਂ ਬਾਹਰੋਂ ਲੌਕ ਵੀ ਕਰ ਦਿੱਤਾ ਸੀਗਾ, ਉਹ ਤੁਸੀਂ ਫਿਰ ਦੁਬਾਰਾ ਕਿਸ ਤਰ੍ਹਾਂ ਬਾਹਰ ਨਿਕਲੇ?
ਹਾਂਜੀ। ਬਾਹਰ ਲੋਕ ਮੈਂ ਖਿੱਚ ਕੇ ਕੁੰਡੀ ਦੇ ਲੋਕ ਉੱਤੋਂ ਕਰ ਦਿੱਤੇ।
ਇਹਦੇ 'ਚ ਕੱਲ੍ਹ ਇੱਕ ਸਵੇਰੇ ਇਤਲਾਹ ਮਿਲੀ ਸੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਇਤਲਾਹ ਦੇ ਉੱਤੇ ਜਦੋਂ ਮੌਕੇ 'ਤੇ SHO ਤੇ DSP ਸਾਹਿਬ ਜਾਂਦੇ ਆ, ਉੱਥੇ ਮੌਕਾ ਦੇਖਦੇ ਆ। ਮੌਕੇ ਤੋਂ ਜਿਹੜਾ ਪਤਾ ਕਰਦੇ ਤਾਂ ਉੱਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ, ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ, ਉਹਦੀ ਭਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਇਹ ਸਾਡੇ ਘਰੇ ਰਾਤੀ 12 ਵਜੇ ਦੇ ਕਰੀਬ 4-5 ਬੰਦੇ ਆਉਂਦੇ ਆ ਔਰ ਦਾਤਰ ਔਰ ਪਿਸਟਲ ਵਗੈਰਾ ਦੇ ਨਾਲ ਮੁਸੱਲਾ ਸੀਗੇ। ਉਹਨਾਂ ਨੇ ਆਉਂਦੇ ਹੀ ਮਾਰਕੁੱਟ ਸ਼ੁਰੂ ਕਰਤੀ ਔਰ ਇਹ ਉੱਚੀ ਉੱਚੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ 'ਤੇ ਲਈ ਫਿਰਦਾ, ਚੰਗੇ ਭਲੇ ਅਸੀਂ ਖਾਨਦਾਨੀ ਬੰਦੇ ਆ ਤਾਂ ਤੂੰ ਸਾਡੀ ਕੁੜੀ ਲਈ ਫਿਰਦਾ। ਅਤੇ ਉਹ ਮਾਰ ਕੇ, ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ, ਉਹਨਾਂ ਲੈ ਗਏ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਅਤੇ ਬਾਹਰ ਜਾ ਕੇ ਮਾਰਤਾ। ਉਹਦੀ ਡੈੱਡ ਬੋਡੀ ਘਰ ਤੋਂ 200-400 ਮੀਟਰ 'ਤੇ ਮਿਲੀ। ਉਹਦੀ ਜੋ ਉਹਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੁਮਰੇ ਦੇਖੇ, ਤਾਂ ਉਹਦੇ 'ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵੱਲ ਅਤੇ ਉਹਦੇ ਮੁੰਡੇ ਵੱਲ ਗਈ। ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਛ ਦੱਸਤਾ ਵੀ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਾਲੁਕਾਤ ਸੀਗੇ, ਆਪਣੇ ਦਿਓਰ ਨਾਲ ਅਤੇ ਇੱਕ ਹੋਰ ਬੰਦੇ ਨਾਲ ਤਾਲੁਕਾਤ ਸੀਗੇ। ਤਾਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਅਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਬਜੀਤ ਸਿੰਘ ਹੈਗਾ, ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੇ ਦਿਓਰ ਨਾਲ ਵੀ ਇਹ ਰਹਿੰਦੀ ਹੈ, ਜਦੋਂ ਕਿ ਉਹਦੇ ਵੀ ਨਜਾਇਜ਼ ਸੰਬੰਧ ਸੀ। ਤਾਂ ਇਹਨਾਂ ਨੇ ਜਿਹੜੀ ਹੈ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ, ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ, 4, 5, 6 ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਨਾਮ ਦਾ ਔਰ ਸਟੋਰੀ ਇਹ ਬਣਾਤੀ ਵੀ ਗੁੰਮਰਾਹ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਵ ਸੀਗਾ, ਉਹਨਾਂ ਨੇ ਆ ਕੇ ਮਾਰਤਾ।
ਅਜੇ
ਟੋਟਲ ਕਿੰਨੇ ਜਣਿਆਂ ਤੇ ਪਰਚਾ ਦਰਜ ਹੋਇਆ ਅੱਜ?
ਟੋਟਲ ਪਰਚਾ 6 ਜਣੇ ਜੀ।
ਕਿੰਨੇ ਕਾਬੂ ਕੀਤੇ ਗਏ ਹੁਣ ਤੱਕ?
ਛੇ ਜਣੇ।
ਹੁਣ ਤੱਕ ਤਾਂ ਜੀ ਇਹ ਮੁੰਡਾ ਅਤੇ ਉਹਦੀ ਮਾਂ ਦੋ ਜਣੇ।
ਕੋਈ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਕੋਈ?
1 ਤਰੀਕ ਤੱਕ, 1 ਮਾਰਚ ਤੱਕ ਪੁਲਿਸ ਰਿਮਾਂਡ 'ਚ।
ਸਰ, ਇਹ ਜਿਹੜਾ ਮੁੰਡਾ ਹੈ ਉਹਦਾ ਮਤਲਬ ਫਾਦਰ ਹੀ ਸੀ ਜਿਹਨੇ ਮਾਰਿਆ?
ਨਹੀਂ, ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ।
ਜੀ।
ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜਾਇਜ਼ ਸੰਬੰਧ ਸੀਗੇ ਇਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗੇ। ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸੰਬੰਧ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਬਜੀਤ ਸਿੰਘ, ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦਿਓਰ ਨਾਲ ਵੀ ਹੈ। ਤਾਂ ਉਸ ਕਰਕੇ ਇਹਨਾਂ ਦੀ ਆਪਸ 'ਚ ਖਹਿਬਾਜ਼ੀ 'ਚ ਉਹਦਾ ਜਿਹੜਾ ਮੁੰਡਾ।
ਆਪਸ ਠੀਕ।